ਇਹ ਭਾਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਆ ਜੀ?
ਮੇਰਾ ਨਾਮ ਗੁਲਜ਼ਾਰ ਸਿੰਘ ਜੀ।
ਗੁਲਜ਼ਾਰ ਸਿੰਘ ਜੀ, ਪਤਾ ਲੱਗਾ ਕਿ ਬੋਦੇਵਾਲ ਦੀ ਜਿਹੜੀ ਧਰਤੀ ਉੱਤੇ ਆ, ਉਹ ਰਾਤ ਦਾ ਕੋਈ ਟੁਕੜਾ ਕੋਈ ਡਿੱਗਾ, ਜਿਹੜੀ ਬਹੁਤ ਖੜਾਕਾ ਹੋਇਆ ਵਾ।
ਇਹ ਹਾਂਜੀ, ਪਿੰਡ ਸੱਕਿਆਂ ਵਾਲੀ ਚ ਆ ਜੀ।
ਤੁਹਾਡੀ ਪੈਲੀ 'ਚ ਡਿੱਗਾ ਜੀ? ਅੱਛਾ ਜੀ।
ਸੱਕਿਆਂ ਵਾਲੀ ਆ ਸਾਡੀ ਪੈਲੀ। ਤੇ ਰਾਤ ਡੇਢ ਵਜੇ ਉਹ ਬਹੁਤ ਵੱਡਾ ਧਮਾਕਾ ਹੋਇਆ ਤੇ ਮੈਂ ਉੱਠਿਆ ਇੱਕਦਮ ਬਾਹਰ ਤੇ ਸਾਨੂੰ ਤੇ ਪਤਾ ਹੀ ਨਹੀਂ ਵੀ ਇੱਥੇ ਡਿੱਗ ਸਕਦਾ ਜੀ।
ਹੂੰ ਹੂੰ ਹੂੰ
ਤੇ ਅਸੀਂ ਤੇ ਇੱਧਰ ਉੱਧਰ ਵੇਖਣਾ, ਇੱਧਰ ਵੀ ਕਿੱਥੇ ਡਿੱਗੇ, ਤਿੰਨ ਚਾਰ ਧਮਾਕੇ ਹੋਰ ਹੋਏ।
ਹੂੰ
ਉਦੋਂ ਬਾਅਦ ਐ ਨੂੰ ਮੈਂ ਉੱਠ ਕੇ ਬਾ- ਅੰਦਰ ਬਾਹਰ ਵੇਖਿਆ ਤੇ ਐ ਨੂੰ ਲਾਈਟ ਗਈ ਆ ਇੱਧਰ ਨੂੰ ਇੱਕ ਜੱਲੂਪੁਰ ਵੱਲ ਨੂੰ।
ਹਾਂ
ਉਧਰ ਅੱਗੇ ਵੀ ਕਹਿੰਦੇ ਡਿੱਗਾ, ਅਸੀਂ ਤੇ ਕਹਿੰਦੇ ਹਾਂ ਉੱਥੇ ਵੀ ਇਕੱਠੇ ਹੋਏ ਆ ਲੋਕ।
ਹਾਂਜੀ।
ਅਸੀਂ ਸਵੇਰੇ ਫਿਰ ਜਦੋਂ ਦਰਵਾਜ਼ਾ ਖੋਲ੍ਹਿਆ ਐ ਨੂੰ ਬਾਹਰ ਨਿਕਲਣ ਨੂੰ ਤੇ ਉਹ ਸਾਡੇ ਵੇਖਿਆ ਵੀ ਆ ਘਰ ਦੀ ਨੇ ਵੀ ਆਪਣਾ ਇਹ ਉਹ ਕੀ ਪਿਆ ਵਾ।
ਹਾਂਜੀ ਇਹ ਕਾਤਰਾਂ ਤੁਹਾਡੇ ਹੱਥ ਵਿੱਚ ਉਹਨਾਂ ਦੀ?
ਹਾਂਜੀ।
ਤੁਹਾਡੇ ਹੱਥ 'ਚ ਕਾਤਰ?
ਆਹ ਕਾਤਰ ਆ, ਵੱ- ਵੱਡਾ ਲੈ ਗਏ ਜੀ। ਵੈਸੇ ਛੋਟੀਆਂ ਛੋਟੀਆਂ ਕਾਤਰਾਂ ਇਦਾਂ ਦੀਆਂ ਜੀ, ਜ਼ਿਆਦਾ ਪਲਾਸਟਿਕ ਦਾ ਸੀ, ਡਰੋਨ ਟਾਈਪ ਦਾ ਜਿੱਦਾਂ ਹੁੰਦਾ ਜੀ, ਤੇ ਐਡਾ ਕੁ ਮਤਲਬ ਸਾਈਜ਼ ਹੈਗਾ ਲਗਭਗ।